ਪੰਜਾਬ ਪੁਲਿਸ ਵੱਲੋਂ ਲਗਭਗ 46 ਉਹਨਾਂ ਗੈਂਗਸਟਰਸ ਨੂੰ, ਉਹਨਾਂ ਗੁਰਗਿਆਂ ਨੂੰ ਪੰਜਾਬ ਤੋਂ ਬਾਹਰਲੀਆਂ ਜੇਲ੍ਹਾਂ ਦੇ ਵਿੱਚੋਂ ਪੰਜਾਬ ਲਿਆਉਣ ਦੀ ਗੱਲ ਆ ਰਹੀ ਹੈ ਕਿ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਗੱਲਬਾਤ ਕੀਤੀ ਜਾਣੀ ਹੈ, ਪੁੱਛਗਿੱਛ ਕੀਤੀ ਜਾਣੀ ਹੈ। ਤਾਂ ਇਸ ਪੂਰੀ ਮੀਟਿੰਗ ਦੇ ਕੀ ਸਿਲੇ ਹੋ ਸਕਦੇ ਜਾਂ ਕਹਿ ਲਈਏ ਵੀ ਕੀ ਕੁਝ ਇਸ ਦੇ ਵਿੱਚ ਨਿਕਲ ਕੇ ਆਉਣਾ ਹੈ? ਸਾਡੇ ਨਾਲ ਇਸ ਪੂਰੇ ਮਾਮਲੇ 'ਚ ਗੱਲਬਾਤ ਕਰਨ ਲਈ ਅਜੇਪਾਲ ਮਿੱਡੂਖੇੜਾ ਹੈ, ਯੂਥ ਅਕਾਲੀ ਦਲ ਦੇ ਪ੍ਰਧਾਨ ਵੀ ਨੇ। ਤਾਂ ਅਜੇਪਾਲ ਜੀ, ਸਭ ਤੋਂ ਪਹਿਲਾਂ ਕਿਵੇਂ ਇਹ ਪੂਰੀ ਪ੍ਰਤੀਕਿਰਿਆ ਦੇਖਦੇ ਹੋ ਵੀ ਮੀਟਿੰਗ ਹੁੰਦੀ ਹੈ, ਫਿਰ ਕਹਿੰਦੇ ਵੀ 46 ਗੈਂਗਸਟਰ ਜਿਹੜੇ ਨੇ ਅਸੀਂ ਬਾਹਰਲੇ ਸੂਬਿਆਂ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਵਾਂਗੇ? ਕਿੰਨੀ ਕੁ ਤਸਵੀਰ ਜਿਹੜੀ ਹੈ ਉਹ ਪੰਜਾਬ ਪੁਲਿਸ ਦੀ ਇਸ ਵਿੱਚ ਉੱਭਰ ਕੇ ਸਾਹਮਣੇ ਆ ਸਕਦੀ ਹੈ ਵੀ ਇਹ ਹੋ ਸਕਦਾ, ਜੇ ਹੋ ਜੇ ਤਾਂ ਕਿਸ ਤਰੀਕੇ ਦਾ ਰਹੇਗਾ?
ਦੇਖੋ ਜੀ, ਇਹ ਇੱਕ ਬਹੁਤ ਵੱਡਾ ਤੇ ਵਧੀਆ ਫੈਸਲਾ ਹੈ ਤੇ ਮੈਂ ਇਹ ਚਾਹੁੰਦਾ ਵੀ ਇਹ ਅੱਜ ਤੋਂ ਕਾਫੀ ਟਾਈਮ ਪਹਿਲਾਂ ਹੀ ਕਰ ਦੇਣਾ ਚਾਹੀਦਾ ਸੀਗਾ, because ਜਿਹੜੇ ਗੈਂਗਸਟਰਸ ਬਾਹਰ ਬੈਠ ਕੇ ਬਾਹਰਲੀਆਂ ਸਟੇਟਾਂ ਤੋਂ ਆਪਰੇਟ ਕਰ ਰਹੇ ਹੈ, ਇੱਥੇ ਲਿਆ ਕੇ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਇਹਨਾਂ ਨੂੰ ਰੱਖਣਾ ਚਾਹੀਦਾ, ਜਿੱਥੇ ਕਿ ਇਹਨਾਂ ਦਾ ਫੋਨ ਦਾ ਐਕਸੈਸ, ਬਾਹਰਲੀ ਦੁਨੀਆ ਨਾਲ ਕਨੈਕਟੀਵਿਟੀ ਜਿੰਨਾ ਚਿਰ ਇਹਨਾਂ ਦੀ ਕੱਟੀ ਨਹੀਂ ਜਾਂਦੀ, ਓਨਾ ਚਿਰ ਇਹ ਕ੍ਰਾਈਮ ਦੇ ਮਤਲਬ ਕਿ ਇਹ ਕ੍ਰਾਈਮ ਕਰਾਉਂਦੇ ਰਹਿਣਗੇ। ਸੋ ਗੱਲ ਇਹ ਹੈ ਵੀ ਬਹੁਤ ਹੀ ਵਧੀਆ ਡਿਸੀਜਨ ਹੈ, ਜੇ ਇਹ ਡਿਸੀਜਨ ਪੂਰਨ ਤੌਰ ਤੇ ਮਤਲਬ ਕਿ ਸਿਰੇ ਚੜ੍ਹ ਜੇ ਤਾਂ ਤੇ ਸਾਰੇ ਗੈਂਗਸਟਰਸ ਨੂੰ ਲਿਆ ਕੇ ਤੇ ਇੱਥੇ ਬੰਦ ਕਰਨਾ ਚਾਹੀਦਾ ਹੈ ਤੇ ਪੁੱਛਗਿੱਛ ਵੀ ਇਹਨਾਂ ਤੋਂ ਕਰਨੀ ਚਾਹੀਦੀ ਹੈ।
ਕਿਉਂਕਿ ਤੁਹਾਨੂੰ ਇਸ ਕਰਕੇ ਚੁਣਿਆ ਜਿਸ ਤਰੀਕੇ ਦੇ ਨਾਲ ਵਿੱਕੀ ਦਾ ਕਤਲ ਹੁੰਦਾ ਹੈ ਔਰ ਪਹਿਲਾਂ ਵੀ ਤੁਸੀਂ ਜ਼ਿਕਰ ਕਰਦੇ ਸੀ ਵੀ ਜਿਹੜੇ ਤਿੰਨ ਸ਼ਾਰਪ ਸ਼ੂਟਰਸ ਨੂੰ ਉਮਰ ਕੈਦ ਦੀ ਸਜ਼ਾ ਅਦਾਲਤ ਨੇ ਸੁਣਾਈ, ਅਸਲ ਦੋਸ਼ੀ ਤਾਂ ਫਿਰ ਵੀ ਫਰਾਰ ਨੇ, ਅਸਲ ਦੋਸ਼ੀ ਪੁਲਿਸ ਦੇ ਹੱਥੋਂ ਫਰਾਰ ਨੇ।
ਹਾਂਜੀ ਹਾਂਜੀ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਤੁਹਾਨੂੰ ਲੱਗਦਾ ਵੀ ਇਹ ਸੰਪੂਰਨ ਤੌਰ ਦੇ ਉੱਪਰ ਹੋ ਸਕਦੀਆਂ ਜਾਂ ਪੁਲਿਸ ਐਫਰਟਸ ਕਰਦੀ ਤਾਂ ਇਹ ਚੀਜ਼ਾਂ ਸੰਭਵ ਸੀਗੀਆਂ ਉਦੋਂ?
ਦੇਖੋ ਜੀ, ਬਿਲਕੁਲ। ਮੈਂ ਇੱਕ ਗੱਲ ਹੋਰ ਇੱਕ ਇਹਦੇ ਚ ਐਡ ਕਰਨਾ ਚਾਹੂੰਗਾ ਕਿ ਜਿਹੜਾ ਇਹ ਗੈਂਗਸਟਰ ਅੰਦਰ ਜੇਲ੍ਹਾਂ ਦੇ ਵਿੱਚ ਬਹਿ ਕੇ ਆਪਦੇ ਜਿਹੜੇ ਗੈਂਗ ਨੂੰ ਆਪਰੇਟ ਕਰਦੇ ਆ, ਉਦੋਂ ਬਾਅਦ ਕੀ ਹੈ ਕਿ ਜਿਵੇਂ ਹੁਣ ਮੇਰੇ ਵਾਲੇ ਕੇਸ ਦੇ ਵਿੱਚ ਵੀ ਇਹੀ ਹੋਇਆ ਕਿ ਇਹ ਜਿਹੜੇ ਤਿੰਨ ਗੈਂਗਸਟਰ ਸੀ ਇਹ ਬਰੀ ਹੋ ਗਏ, because ਜਿਹੜੇ ਕੀ ਹੈ ਕਿ ਸਫੀਸ਼ੀਐਂਟ ਜਿਹੜੇ ਐਵੀਡੈਂਸ ਹੈ ਉਹ ਕਲੈਕਟ ਨਹੀਂ ਹੋ ਪਾਉਂਦਾ ਤੇ ਉਹਨੂੰ ਕੀ ਹੈ ਕਿ ਉਹਨੂੰ ਡਾਟਸ ਨੂੰ ਕਨੈਕਟ ਨਹੀਂ ਕਰ ਪਾਉਂਦੀ ਪੁਲਿਸ। ਕਈ ਵਾਰੀ ਇਸ ਗੱਲ ਦੇ ਵਿੱਚ ਕਮੀਆਂ ਰਹਿੰਦੀਆਂ, because ਆਪਣੇ ਕੇਸ ਦੇ ਵਿੱਚ ਇਹ ਵੀ ਇੱਕ ਹੋਇਆ ਸੀ, ਇੱਕ ਧਰਮਿੰਦਰ ਗੁਗਨੀ ਨਾਮ ਦਾ ਇੱਕ ਗੈਂਗਸਟਰ ਹੈ ਜੋ ਕਿ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ ਲੌਕਡ ਹੈ ਤੇ ਐਨਆਈਏ ਨੇ ਉਹਨੂੰ ਅਲਾਉ ਨਹੀਂ ਕੀਤਾ ਵੀ ਪੰਜਾਬ 'ਚ ਆਪਣੇ ਵਾਲੇ ਕੇਸ ਦੇ ਵਿੱਚ ਉਹਨੂੰ ਰਿਮਾਂਡ ਤੇ ਲਿਆਂਦਾ ਜਾਵੇ ਤੇ ਉਹ ਤੋਂ ਪੁੱਛਗਿੱਛ ਕੀਤੀ ਜਾਵੇ। ਸੋ ਇਸ ਕਰਕੇ ਇਹੋ ਜਿਹੇ ਕਈ ਚੀਜ਼ਾਂ ਰਹਿ ਜਾਂਦੀਆਂ ਵੀ ਕੇਸਾਂ ਦੇ ਵਿੱਚ ਜਿਹੜੀਆਂ ਪੂਰੀਆਂ ਨਹੀਂ ਹੋ ਪਾਉਂਦੀਆਂ ਤੇ ਇਹ ਦਿੱਕਤ ਰਹਿੰਦੀ ਹੈ ਵੀ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਇਹ ਸੰਪੂਰਨ ਨਹੀਂ ਹੋ ਸਕਦੀ। ਸੋ ਇਸ ਕਰਕੇ ਇੱਕ ਇਹ ਬਹੁਤ ਵਧੀਆ ਡਿਸੀਜਨ ਹੈ ਪੰਜਾਬ ਪੁਲਿਸ ਦਾ ਵੀ ਇਹਨਾਂ ਜਿਹੜੇ ਗੈਂਗਸਟਰਸ ਨੂੰ ਲਿਆ ਕੇ ਇਹਨਾਂ ਤੋਂ ਦੁਬਾਰਾ ਸਾਰਿਆਂ ਤੋਂ ਪੁੱਛਗਿੱਛ ਕੀਤੀ ਜਾਵੇ ਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਵਿਚਾਰੇ, ਮਤਲਬ ਕਹਿਣ ਤੋਂ ਭਾਵ ਹੈ ਵੀ ਕਿਸੇ ਨਾ ਜਿਹਦਾ ਨੁਕਸਾਨ ਹੋਇਆ ਉਹਦਾ ਕਿਸੇ ਨਾ ਕਿਸੇ ਦਾ ਭਲਾ ਹੋ ਜੇ।
ਕਿਉਂਕਿ ਇਹੀ ਚੀਜ਼ ਮੈਂ ਆਉਣ ਲੱਗਾ ਸੀ ਵੀ ਇਹਦੇ ਨਾਲ ਕਈ ਅਜਿਹੀਆਂ ਪਰਤਾਂ ਖੁੱਲਣ ਦੀ ਉਮੀਦ ਹੈਗੀ ਆ ਵੀ ਜਿਹੜੀਆਂ ਪਿਛਲੇ ਦਿਨੀ ਬੰਦ ਹੋ ਗਈਆਂ ਜਾਂ ਗੈਂਗਸਟਰ ਬਾਹਰ ਹੋਣ ਕਰਕੇ, ਬਾਹਰਲੇ ਸੂਬੇ ਨੇ ਜੇਲ੍ਹਾਂ 'ਚ ਬੰਦ ਹੋਣ ਕਰਕੇ ਉਸ ਤਰੀਕੇ ਦੀ ਇਨਵੈਸਟੀਗੇਸ਼ਨ ਨਹੀਂ ਹੋ ਪਾਈ, ਤਾਂ ਤੁਹਾਨੂੰ ਲੱਗਦਾ ਵੀ ਹੁਣ ਉਹ ਸੰਭਵ ਹੋ ਸਕਦਾ, ਉਹਨਾਂ ਨੂੰ ਇਨਸਾਫ ਮਿਲ ਸਕਦਾ ਉਹਨਾਂ ਮਾਪਿਆਂ ਨੂੰ, ਉਹਨਾਂ ਬੱਚਿਆਂ ਦਾ?
ਬਿਲਕੁਲ ਜੀ, ਮੈਂ ਤਾਂ ਆਪ ਇਹੀ ਕਹਿਣਾ ਵੀ ਇਹਨਾਂ ਨੂੰ ਜਲਦ ਤੋਂ ਜਲਦ ਲਿਆਂਦਾ ਜਾਵੇ ਪੰਜਾਬ। ਤੇ ਮੈਂ ਹੋਰ ਵੀ ਇੱਕ ਰਿਕੁਐਸਟ ਕਰੂੰਗਾ ਤੁਹਾਡੇ ਚੈਨਲ ਦੇ ਥਰੂ ਵੀ ਜਿਹੜੇ ਆਪਣੇ ਕੰਟਰੀ ਚੋਂ ਬਾਹਰ ਵੀ ਜਿਹੜੇ ਗੈਂਗਸਟਰਸ ਹੈ, ਉਹਨਾਂ ਨੂੰ ਵੀ ਜਲਦ ਤੋਂ ਜਲਦ ਇਹਨਾਂ ਦੀ ਜੇ ਇੱਕ ਸਪੈਸ਼ਲ ਕੋਈ ਟੀਮ ਬਣਾਈ ਜਾਵੇ, ਜਿਹੜੇ ਕਿ ਗੈਂਗਸਟਰ ਫਿਊਜੀਟਿਵਸ ਆ, ਜਿਹੜੇ ਭੱਜੇ ਵੇ ਆ, ਭਗੌੜੇ ਆ, ਉਹਨਾਂ ਨੂੰ ਵਾਪਸ ਲਿਆਉਣ ਵਾਸਤੇ ਇੱਕ ਸਪੈਸ਼ਲ ਟੀਮ ਦਾ ਸੰਗਠਨ ਹੋਣਾ ਚਾਹੀਦਾ ਕਿ ਜਿਹੜੀ ਕਿ ਉਹ ਇਸੇ ਇਸੇ ਵਿਸ਼ੇ ਦੇ ਉੱਤੇ ਹੀ ਕੰਮ ਕਰੇ ਵੀ ਜਿਹੜੇ ਭੱਜੇ ਵੇ ਜਿਹੜੇ ਕ੍ਰਿਮੀਨਲਸ ਆ, ਉਹਨਾਂ ਨੂੰ ਵਾਪਸ ਜਸਟਿਸ ਤਾਈਂ ਲਿਆਉਣ ਦੀ ਉਹਨਾਂ ਦੇ ਉੱਤੇ ਸਪੀਡ ਨਾਲ ਕੰਮ ਕੀਤਾ ਜਾਵੇ। Because ਜਿਹੜੇ ਕਈ ਹੈ ਕਿ ਹੁਣ ਜਿਵੇਂ ਵਿੱਕੀ ਮੇਰੇ ਛੋਟੇ ਬ੍ਰਦਰ ਦੇ ਕੇਸ ਦੇ ਵਿੱਚ ਵੀ ਕਈ ਜਿਹੜੇ ਕ੍ਰਿਮੀਨਲਸ ਹੈ, ਜਿਨ੍ਹਾਂ ਨੇ ਇਹਦੇ ਵਿੱਚ ਸ਼ਮੂਲੀਅਤ ਕੀਤੀ, ਜਿਹੜੇ ਇਹਦੇ ਵਿੱਚ ਕਨਸਪੀਰੇਟਰ ਸੀ, ਉਹ ਆਪਣੇ ਕੰਟਰੀ ਛੱਡ ਕੇ ਭੱਜ ਗਏ ਹੈ ਤੇ ਉਹਨਾਂ ਨੂੰ ਵਾਪਸ ਲਿਆਉਣ ਦੇ ਉੱਤੇ ਉਹਨਾਂ ਦੇ ਵੀ ਉੱਤੇ ਸ਼ਿਕੰਜਾ ਕਸਣ ਦੀ ਬਹੁਤ ਜ਼ਿਆਦਾ ਸਖਤ ਲੋੜ ਹੈ।
ਕਿਉਂਕਿ ਇਹਦੇ ਨਾਲ ਇੱਕ ਹੋਰ ਸਵਾਲ ਐਡ ਕਰੂੰਗਾ ਵੀ ਜੇਕਰ ਅਜਿਹੀਆਂ ਚੀਜ਼ਾਂ ਹੁੰਦੀਆਂ ਤਾਂ ਕਿਤੇ ਨਾ ਕਿਤੇ ਲੱਗਦਾ ਵੀ ਦੇਸ਼ ਦੇ ਵਿੱਚ ਜਾਂ ਉਸ ਸਟੇਟ ਦੇ ਵਿੱਚ ਪੁਲਿਸ ਵੀ ਰਲੀ ਹੋ ਸਕਦੀ ਹੈ, ਉਸ ਤਰੀਕੇ ਦੇ ਨਾਲ ਉਹਨਾਂ ਦੇ ਮਦਦ ਕਰਨ ਵਾਲੇ ਵੀ ਰਲੇ ਹੋ ਸਕਦੇ ਜਿਹੜੇ ਉਸ ਚੀਜ਼ ਤੋਂ ਭਜਾ ਦਿੰਦੇ ਆ, ਬਾਅਦ ਦੇ ਵਿੱਚ ਉਹ ਐਫਰਟਸ ਨਹੀਂ ਪੁਲਿਸ ਵੀ ਕਰ ਪਾਉਂਦੀ, ਜਿਹਦੇ ਕਰਕੇ ਤੁਹਾਡਾ ਵੀ ਕੇਸ ਰਹਿ ਗਿਆ। ਕਈ ਅਜਿਹੇ ਕੇਸ ਨੇ ਜਿਨ੍ਹਾਂ ਦੇ ਕਾਤਲ ਸ਼ਰੇਆਮ ਘੁੰਮ ਰਹੇ, ਉਸ ਤੋਂ ਬਾਅਦ ਦੂਜਿਆਂ ਨੂੰ ਸਜ਼ਾ ਹੋ ਜਾਂਦੀ ਜਿਹੜੇ ਉਸ ਨੂੰ ਪੂਰੀ ਤਰ੍ਹਾਂ ਸ਼ਾਮਲ ਵੀ ਨਹੀਂ ਹੁੰਦੇ।
ਬਿਲਕੁਲ ਜੀ, ਮੈਂ ਇਹ ਗੱਲ ਕਹਿਣਾ ਚਾਹੂੰਗਾ ਵੀ ਬੜਾ ਹੀ ਇਹ ਨਾ ਕਈ ਵਾਰੀ ਹੁੰਦਾ ਵੀ ਜਦੋਂ ਕਾਤਲ ਸਾਹਮਣੇ ਘੁੰਮਦਾ ਫਿਰਦਾ ਹੋਵੇ, ਜਿਵੇਂ ਆਪਣੇ ਵਾਲੇ ਕੇਸ ਦੇ ਵਿੱਚ ਹੀ ਹੋਇਆ, ਤੇ ਮੈਂ ਜਿਵੇਂ ਤਿੰਨ ਜਿਹੜੇ ਗੈਂਗਸਟਰ ਸੀ ਉਹ ਬਰੀ ਹੋ ਗਏ ਆ ਤੇ ਉਹ ਜੋ ਸਾਹਮਣੇ ਅੱਖਾਂ ਦੇ ਵਿੱਚ ਸਾਹਮਣੇ ਫਿਰਦੇ ਆ, ਦੁੱਖ ਤਾਂ ਹੁੰਦਾ ਹੀ ਹੈ। ਸੋ ਇਸ ਕਰਕੇ ਮੈਂ ਤਾਂ ਇਹ ਚਾਹੂੰਗਾ ਵੀ ਸਾਰੀ ਪੁਲਿਸ ਨੂੰ ਇਹਨਾਂ ਤੇ ਚੰਗੀ ਤਰ੍ਹਾਂ ਸ਼ਿਕੰਜਾ ਕੱਸਿਆ ਜਾਵੇ, ਸ਼ਿਕੰਜਾ ਕੱਸ ਕੇ ਤੇ ਇਹਨਾਂ ਨੂੰ ਜਸਟਿਸ ਤੱਕ ਲਿਆਂਦਾ ਜਾਵੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਅਜੇਪਾਲ ਮਿੱਡੂਖੇੜਾ ਸੀਗਾ। ਅਸਲ ਦੇ ਵਿੱਚ ਇਹ ਕਾਰਨ ਜਾਂ ਇਹਨਾਂ ਨਾਲ ਗੱਲ ਕਰਨ ਦਾ ਮੰਤਵ ਇਹੀ ਸੀ ਕਿ ਕਈ ਕੇਸ ਦੇ ਵਿੱਚ ਇਹਨਾਂ ਦੇ ਨਾਲ ਸੰਬੰਧਿਤ ਨੇ, ਪਰ 46 ਗੈਂਗਸਟਰਸ ਨੂੰ ਪੰਜਾਬ ਪੁਲਿਸ ਉਹਨਾਂ ਬਾਹਰ ਤੋਂ ਹੁਣ ਪੰਜਾਬ ਲਿਆਵੇਗੀ ਪ੍ਰੋਡਕਸ਼ਨ ਵਾਰੰਟ ਤੇ, ਤਾਂ ਕਿੰਨਾ ਕੁ ਫਾਇਦਾ ਹੋਣ ਵਾਲਾ ਜਾਂ ਤਸਵੀਰ ਕੀ ਨਿਕਲ ਕੇ ਆਉਂਦੀ ਹੈ, ਉਹ ਸਪਸ਼ਟ ਰੂਪ ਵਿੱਚ ਦਿਖਣ ਦੇ ਤਿਆਰ ਹੈ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Mohali.